Welcome to new ਹੈ ਕਰੀ।
ਸਤਿ ਸ੍ਰੀ ਅਕਾਲ ਦੋਸਤੋ।
Welcome to new vlog.
Welcome to my new vlog.
ਜ਼ਿੰਦਗੀ ਦਾ ਪਹਿਲਾ ਵਲੌਗ ਬਣਾ ਰਿਹਾ ਹੈ। ਹੈ ਬਣਾ ਲਾ।
ਬਣਾ ਲਓ।
ਆ ਮੋਟਾ ਪਿਆ ਸਾਡਾ ਯਾਰ ਬਈ। ਮੋਟੇ ਭੁਚਾਲ ਆ ਗਿਆ, ਉੱਠ ਖੜਾ।
ਉਤਰਾ ਰੂਮ ਦਿਖਾ ਦੇ।
ਉੱਠਦਾ ਨਹੀਂ। ਇੱਕ ਆ ਬੈਠਾ ਸਾਡਾ ਗਿੰਨੀ ਯਾਰ।
ਬਹੁਤ ਹੀ ਵਧੀਆ ਹੁੰਦਾ ਹੈ।
ਇਹ ਇੱਕ ਆ ਬੈਠਾ ਬੋਗੇ ਦਾ ਮੁੰਡਾ। ਆਇਆ ਆਪਣਾ ਦੂਜਾ ਕਮਰਾ ਦਿਖਾ ਕੇ ਲਈ ਤੇ ਲਿਹਾਜੀ ਨੇ ਆਪਣੇ। ਚਲੋ ਜੀ।
ਦੂਰ ਕਰਾਉਂਦਾ।
ਹਾਂ।
ਸਾਰਾ ਇੰਟਰੋਡਿਊਸ ਕਰਦੇ।
ਹਾਂ, ਪਹਿਲਾਂ ਐਂ ਕਰਕੇ ਐਂ ਖੋਲਣਾ ਜੀ।
ਅੱਛਾ।
ਉਹ ਏਸੀ ਦਿਖਾ ਤਾ ਜੀ ਆਪਣਾ ਪਹਿਲਾਂ ਚੱਲੀ।
ਹਾਂ।
ਜ਼ੂਮ ਕਰਕੇ।
ਉਹ ਚੱਲਦਾ ਕਿੰਨੇ ਤੇ ਚੱਲਦਾ? 16 ਤੇ।
16.5 ਤੇ।
ਕੰਬਲ ਲੈ ਲੈ ਪੈਂਦੇ ਨੇ, ਕੰਬਲ ਲੈ ਲੈ।
ਇਹਦੀ ਬਿੱਲ ਵੱਧ ਆ ਜੀ।
ਬਿਲ ਵੱਧਾ ਜੇ ਜੇ।
ਆ ਇੱਕ ਬੰਦਾ ਜੀ।
ਕੋਈ ਚੱਕਰ ਨਹੀਂ। ਆਪਣਾ ਇੱਕ ਹੈਲੋ।
ਇਹਦਾ ਗੇਟ ਅੜਿਆ ਆ ਸੰਗਤ ਵਿੱਚ।
ਆ ਦੇਖੋ ਜੀ, ਆ ਬੈਠਾ ਇੱਕ ਦਾ, ਇੱਕ ਆ ਨਿੰਮੇ ਦਾ ਮੁੰਡਾ, ਨਿੰਮੇ ਦਾ ਮੁੰਡਾ। ਆ ਕਿਹੜੀ ਲਾਉਣਾ? ਕਿਹੜੀ ਆ ਇਹ?
ਕੁਛ ਨਹੀਂ।
ਕਿਹੜੀ ਆ ਇਹ?
ਪਤਾ ਨਹੀਂ।
ਆ ਦੇਖੋ।
LCD ਚੱਲੀ ਜਾਂਦੀ ਉਧਰ।
ਗਿੰਨੀ ਹੋਰੀ ਆ ਬੈਠਾ ਹੀ ਸਾਡਾ ਗਿੰਨੀ ਯਾਰ। ਖੁਦਾ ਕਿੱਥੇ ਪਹੁੰਚਿਆ ਹੋਇਆ? ਮੈਂ ਬੋਲਦਾ ਨਹੀਂ ਹੈ ਵਿਚਾਰਾ।
ਮਨਾਲੀ ਸਾਹਿਬ ਬਾਟਾਂ ਨਾਪੀਆਂ।
ਅਰੇ 16 ਤੇ ਏਸੀ ਕਿੱਥੇ ਆ? 17 ਤੇ ਛੱਡ ਰੱਖਿਆ ਆ ਵੀ। ਚੜਿਆ ਦਿਨ ਪਿਆ। ਵਾਓ, ਹਾਏ ਹਾਏ, ਤੇਰੇ ਸਾਲ ਕੇ ਖੁਸ਼ ਆ ਓਏ। ਅਰੇ ਹੋ ਵੀ ਖੁਸ਼ ਆ। ਇੰਜੋਏ ਕਰਦੇ ਨੇ ਮੁੰਡੇ। ਕੰਬਲ ਕੱਢ ਲਓ ਤਾਂ ਉਹ ਕਿੰਨੇ ਦਾ ਪਏ ਨੇ? ਆਈਫੋਨ ਪਏ ਨੇ ਮੁੰਡੇ ਲਵੇ। ਚੱਕ ਜਾਂਦਾ ਫਿਰ ਦੁਬਾਰੇ। ਦੇਖੋ ਆ ਮੁੰਡੇ ਨਾ ਆਖਰੇ ਕਿੱਧਰ ਲੱਗ ਰਿਹਾ ਲੋੜ ਮਾਹੌਲ ਹੈ ਲਾ, ਜਿਵੇਂ ਗੜੇ ਪੈ ਰਹੇ ਹੁੰਦੇ ਨੇ।
ਇੱਕ ਨੰਬਰ ਹੀ ਆ ਮਨਾਲੀ ਬਾਰੇ ਠੰਡ ਵਾਲੀ ਆ, ਦੇਖੋ ਨਾ ਠੰਡ ਦਿਖਾਦਾ ਮੈਂ।
ਉਧਰ ਦਿਖਾਇਆ ਮੈਂ।
ਹਾਂ, ਠੀਕ ਆ।
ਆ ਇੱਧਰ ਵੀ ਦਿਖਾ ਦੇ।
ਇਹ ਸਾਡਾ ਬਾਥਰੂਮ, ਵੈਰੀ ਗੁੱਡ। ਇੱਥੇ ਵੀ ਪੱਖਾ ਲੱਗਿਆ ਹੋਇਆ।
ਹਾਂ, ਸੱਤ ਵਾਲਾ।
ਜ਼ੁੱਤਾ।
ਠੀਕ ਆ, ਗਰਮੀ ਹੋ ਜਾਏ ਐਮਰਜੈਂਸੀ ਛੱਡ ਦੇ ਪੱਖਾ।
ਐਮਰਜੈਂਸੀ ਗਰਮਾ ਉਹ ਵਾਲੀ ਹੋ ਜਾਂਦਾ, ਖਾਦਾ ਵਾਲਾ ਕੁਛ।
ਵਾਲੀ ਹੋ ਜਾਂਦੀ ਹੈ। ਗੈਸ ਤੈਨੂੰ ਪਤਾ ਹੀ ਹੈਗੀ।
ਹਾਂ।
ਐਲਪੀਜੀ ਬਣ ਜਾਂਦੀ ਆ।
ਕੀ ਬਣ ਜਾਂਦੀ ਆ?
LPG gas.
LPG. ਦੇਖੋ।
ਆਹ ਦੀ ਬਣਾਉਂਦੇ ਹੋਏ।
ਔਰ ਮੈਂ ਸੱਚੀ ਪਈ ਆ।
ਸਾਡੀ ਇੱਕ ਬੂਰੀ ਮੈਂ ਸੁੱਤੀ ਪਈ ਆ।
ਜੱਟ।
ਇਹ ਨਿੱਕਾ ਜਿਹਾ ਇੱਕ ਭੋਲੂ ਕਾਕਾ ਹੈ, ਭੋਲੂ।
ਉਹਦੀ ਭੈਣ ਦੀ।
ਡਰ ਗਿਆ ਸੀਗਾ। ਦੇਖੋ, ਕਿਹੜਾ ਗਾਣਾ ਲਾਉਣਾ ਚਾਹੀਦਾ ਤੇ?
ਲੰਬੀ ਮੁਲਕਾਂ ਵਿੱਚ ਲਕੀਰ।
ਪੁੱਤ ਭੈਣਾਂ ਤੋਂ ਵੀਰ ਦੂਰ। ਨਾ ਤੂੰ ਕਿਹੜਾ ਗਾਣਾ ਗਾਉਂਦੀ ਪਹਿਲਾਂ?
ਵੀਰ ਨਾਲ ਭੈਣ ਵੀ ਹੋਵੇ ਸੋਹਣੇ ਲੱਗਦੇ ਨੇ ਬਈ। ਆਹ ਦਿੰਦਾ ਕਹਿ ਪਿੰਡ ਦਾ ਕਰ ਲਾ।
ਗੂਗਲ ਪੇ ਕਰ ਲਾ, ਗੂਗਲ ਪੇ। ਹਾਂ, ਹੁਣ ਅੱਡ ਦਾ ਨਿਖਰਿਆ ਹੋਇਆ ਬੰਦਾ ਦੇ ਜਿੰਨੀ।
ਓਏ ਉਹ ਦੇ ਕੱਪੜੇ ਬਾਹਰ ਹੋਇਆ ਬੰਦਾ ਓਏ।
ਚੱਲੀ ਜਾਂਦੇ ਬਈ, ਆਪਣਾ ਕਿਹੜਾ ਬਿਲ ਮੱਚਦਾ। ਲੋੜਾ ਲੋੜਾ, ਓਹੋ ਬਾਡੀ ਆ। ਖੜ ਜਾ ਖੜ ਜਾ, ਇੱਕ ਮਿੰਟ ਫੋਕਸ ਕਰਨਾ ਦੇ, ਫੋਕਸ ਕਰਨਾ ਦੇ। ਕਿਵੇਂ ਕੀ ਕੀਤਾ ਜੀ? ਡੌਲਾ ਕਰੀ ਤੇਰੇ ਆਸਕ ਦੇ ਸਿਰ ਜਿੱਡਾ ਡੌਲਾ ਜੱਟ ਦਾ।
ਟੀ ਸ਼ਰਟ ਦੇ ਦੇ।
ਟੀ-ਸ਼ਰਟ ਤਾਂ ਮੈਂ ਤੁਹਾਨੂੰ ਬੇਬੀ ਐ ਕਿਵੇਂ ਕੱਢ ਲਈ ਚੋਂ?
ਆ ਬੇਟੀ ਕਿੰਨੇ ਦੀ?
ਇਹ ਆਪਾਂ ਪਾਉਣੀਆਂ ਵੀ ਨੇ। ਓਏ ਡੇੜਨਾ ਡੇੜਨਾ ਬਲ ਪੈ ਜਾਣਗੇ ਚ। ਆ ਦੇਖੀ ਕਿਵੇਂ ਥੁੰਨੀ ਆ।
ਕੱਲ ਵਾਲੀ ਕਿਹੜੀ ਸੀ ਤੇਰੀ? ਕੱਲ ਵਾਲੀ ਕਿਹੜੀ ਸੀ?
ਆ ਦੇ ਬਲੈਕ।
ਆਹ ਤਾਂ ਆਪਣੇ ਤੇਰਾ ਹੋਆ ਕਰਨਾ।
ਬਲੈਕ ਪਈ ਐ ਚ ਨੀਚੇ ਕਰਤੀ ਕਿੰਨੀ ਆ। ਚਲ ਆ ਜਾਓ ਬਾਰੇ ਲੰਘਿਓ। ਹਾਂ, ਇਹ ਗਿੰਨੀ ਜਾਂਦੇ ਕਿਆ ਓਏ?
ਜਗਰਾਤੇ ਵਾਲੇ ਬਾਬਾ, ਜਗਰਾਤੇ ਵਾਲੇ।
ਜਗਰਾਤੇ ਵਾਲੇ। ਲੈ ਜਿੰਦਾ ਦਾ ਲਾ ਦੋ ਲਾਈਟਾਂ ਵਜਾ ਕੇ।
ਫਲੈਟ ਵੱਜੇ ਸੜਿਆ ਦਾ।
ਹੈ?
ਯਾਰ ਪੌੜੀਆਂ ਲਾ ਕੇ ਹੀਲਾ ਫਲੈਟ ਵੱਜੇ ਸੜਿਆ ਦਾ।
ਫਲਾਈਟ ਵੱਜੇ ਛੜਿਆਂ ਦਾ। ਦੇਖਾਂਗੇ ਆਪਾਂ, ਉਹ 'ਚ ਦਿਖਾਉਣੇ ਆ ਇਹਨਾਂ ਨੂੰ ਅੱਜ। ਲਿਫਟ 'ਚ ਜਾਣਗੇ ਮੁੰਡੇ ਸਾਰੇ।
ਗਾਹ ਪੈ ਜੇ ਗਾਹ।
ਚਲੋ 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 ਚਲੋ, ਸਾਰੇ ਹੀ ਜਾਵਾਂਗੇ ਬਾਈ, ਸਾਰੇ ਭਾਈ।
ਜਾਵਾਂਗੇ।
ਓਏ, ਉਹ ਦੇਖ ਲਓ।
ਉਹ ਜਾਵਾਂਗੇ।
ਉਹ ਤੂੰ ਉੱਤਰ, ਸਾਰੇ ਨਾਲ ਪੈੜਾ ਦਾ ਤੂੰ ਆ।
ਬਾਇਸ਼ ਗੁੱਡ ਗੁੱਡ ਗੁੱਡ, ਖੜ ਜਾ।
ਓਏ ਯਾਰ, ਹੱਥ ਅੰਦਰ ਰੱਖੀ ਚੰਗਾ, ਬਾਹਰੇ ਨਾ ਕੱਢੀ।
ਓਏ ਚੋਦਾ, ਉਹਦਾ ਦੱਬ ਲੋ ਕਾਣਿਓ।
ਗਿੰਨੀ ਨੇ, ਗਿੰਨੀ ਨੇ ਸਾਰੇ। ਆ ਵੱਡਾ ਗਿੰਨੀ ਆ, ਦੇਖੋ ਐਨਕਾਂ ਚੱਕੀਆਂ ਲੈ। ਏਡਾ ਕਿੱਡਾ ਕਿ ਤੂੰ ਕਿੱਥੇ ਆਇਆ ਓਏ?
ਲਾਈ ਚੱਲ ਐਨਕ ਲਾਈ, ਐਨਕ ਲਾਈ ਚੱਲ
ਇਹਦਾ ਚੱਡਾ ਵਾਲਾ ਵੱਡਾ, ਚੈੱਕ ਕਰਾਓ। ਦੇਖੋ ਜੀ, ਘੈਂਟ ਲੱਗ ਰਹੀ ਕੰਮ।
ਉਹ ਵਾ ਲਾ ਲਾ, ਇਹ ਮਾੜੀ ਮੋਟੀ ਘਾੜ ਜੀ ਹੋਵੇ।
ਮੰਡੀ ਦੇ ਜਾਣ ਵਾਲੀ ਹੈ।
ਹਾਂ।
ਆਪਦੇ ਵੀ ਲੱਗ ਦੇਖੋ ਜੀ।
ਨਾ ਨਾ, ਇਸ ਤਾਂ ਲਾਉਂਦੇ ਨਹੀਂ, ਇਹ ਕੰਮ ਗਲਤ ਆ। ਕਾਲ ਕਾਲ ਕਰ, ਗੱਲ ਕਰ ਲਾ।
ਆ ਚਾਬੀ, ਚਾਬੀ ਫੜੋ।
ਇੱਕ ਗੱਡੀ ਹੋਰ, ਚਾਬੀ ਫੜੋ ਤੁਸੀਂ।
ਇੱਕ ਗੱਡੀ ਹੋ।
ਇੱਕ ਗੱਡੀ ਹੋਰ।
ਲੋਕਾਂ ਨੇ ਫੇਰ ਕਹਿਣਾ ਵੀ ਬਲੈਕ ਕਰਦੇ ਆ।
ਆਏ ਹਾਏ, ਇਹ ਮੁੰਡਾ ਸੋਹਣੀ ਵਾਲਾ ਲੱਗਦਾ, ਪਤਾ ਨਹੀਂ ਕਾਲਜ ਕੂਲਜ ਜਾਣ ਕਰਕੇ।
ਨਾਲ ਇੱਧਰ ਇੱਧਰ ਦੇਖੋ ਜੀ।
ਇੱਕ ਗੱਡੀ ਇੱਧਰ ਆ, ਨਾਲਾ ਹੀ ਅੰਦਰ ਕਰ ਲਓ।
ਆ ਤਰਨੀ ਆ।
ਨਾਲਾ ਤਾਂ ਦੇਖਣ ਦੇ, ਬਾਹਰ ਵੱਡਾ ਨਹੀਂ ਹੈਗਾ।
ਗਰਮੀ ਬਹੁਤ ਆ ਯਾਰ, ਅੱਗ ਬਹੁਤ ਪੈ ਰਹੀ ਹੈ।
ਓਏ
ਉਹ
ਫਿਰ ਅੱਗ ਤਾਂ ਬਹੁਤ।
ਸਾਦਰ।
ਥੱਲੇ ਦਾ ਹਵਾ ਚੱਲਦੀ ਹੈ, ਦੇਖੀ।
ਦੇਖੋ ਇਸ ਤਾਂ ਕਿੰਨਵੇਂ ਫਲੋਰ ਤੇ।
ਤਾਂ ਤਾਂ ਵੀ ਤਾਂ ਲੱਗੇ ਤਾਂ।
ਘੈਂਟ, ਫੇਰ ਦਿਖਾਈ। ਨਾਈਸ ਪੂਰੇ ਨਾਈਸ ਲੱਗ ਰਿਹਾ ਓਏ, ਪੂਰੇ ਜੱਚ ਰਹੇ ਹੋ।
ਉਹ ਜਿੰਦਾ ਕਿਹੜਾ ਲੱਗ ਰਿਹਾ ਹੈਗਾ?
Thank you ਜੀ, thank you.
ਚਲੋ ਚਲੋ ਬਾਈ ਚਲੋ।
ਜ਼ਿੰਮੇਵਾਰੀ ਦੇ। ਉਸਤਾਦ ਜੀ ਕਿੱਥੇ ਜਾ ਰਹੇ?
ਗੇਟ ਨਹੀਂ ਖੋਲਣਾ।
ਉਹਨੇ ਪਤਾ ਇਹਦੇ ਵਿੱਚ
ਕੀ ਹੋ ਗਿਆ ਲੋੜਾ?
ਉਹ ਕੈਮਰਾ ਵੀਡੀਓ ਰਿਕਾਰਡਿੰਗ ਦੋ ਬੰਦੀ ਕੋਈ।
ਨੋ ਵੀਡੀਓ, ਵੀਡੀਓ ਬੰਦ। ਨਹੀਂ ਨਹੀਂ, ਚਲੇਗਾ। ਉਹ ਆ ਗਈ ਪੁਲਿਸ।
ਓਏ ਬੰਦਾ ਕਹਿ ਉਹੀ ਕੰਮ ਕਰਦਾ ਸਾਰੇ ਬਣ
ਹੋਰ ਜੀ ਸੋਨੀ ਜੀ, ਕੀ ਕਹਿਣਾ ਚਾਹੋਗੇ?
ਵਧੀਆ ਜੀ, ਕੁਛ ਨਹੀਂ, ਪੂਰਾ ਮੌਸਮ ਇੱਕ ਨੰਬਰ।
ਗੁੱਡ ਫੀਲ ਹੋ ਰਿਹਾ? ਮੈਂ ਆਵਾਂ ਵਿੱਚ ਯਾਰ, ਮੈਂ ਆਇਆ ਨਹੀਂ।
ਮੌਸਮ ਪੂਰਾ ਸਾਫ਼ ਹੋ ਰਿਹਾ ਜੀ, ਜਮਾ ਗੁੱਡ ਹੋ ਰਿਹਾ ਹੈਗਾ।
ਪੂਰਾ ਗੁੱਡ ਹੋ ਰਿਹਾ, ਜੀ ਲੱਗ ਰਿਹਾ ਨਾ।
ਅਸੀਂ 3 ਵਜੇ ਦੇ ਪਏ ਹੋਏ ਆ ਰਾਤ ਦੇ, ਹੁਣ ਵੱਜ ਗਏ, ਦੇਖੋ ਤੁਹਾਨੂੰ ਟਾਈਮ ਦਿਖਾ ਦਿੰਦੇ ਆ, 5 ਵੱਜ ਗਏ।
ਹਾਂ
ਹੁਣ 5:20 ਦੇ ਜਮਾ ਨਹਾ ਧੋ ਕੇ ਆਏ ਆਂਗੇ ਬਾਹਰੇ।
ਹਾਂ,
ਆਪਣੇ YouTube channel ਦਾ ਨਾਂ ਕੀ ਆ?
ਇਹ ਰੱਖਣਾ ਹੈਗਾ, ਇਹ ਤਾਂ ਹਲੇ ਸੋਚਿਆ ਨਹੀਂ ਇਹ ਤਾਂ ਗਾਹਾਂ ਵਾਲੀ ਵੀਡੀਓ ਕੋਈ ਨਾ ਅਸੀਂ ਪਾਵਾਂਗੇ ਸਨੂਪਚੈਟ, ਉਹ ਆਪਾਂ ਅਫੀਸ਼ੀਅਲ ਨਾਥ ਪੇਜ ਤੇ ਪਾਵਾਂਗੇ ਲਿੰਕ ਇਹਦਾ।
ਚੱਲ ਗਾਹਾਂ ਵਾਲੀ ਵੀਡੀਓ ਚ ਤੁਹਾਨੂੰ ਪਤਾ ਲੱਗ ਜੂਗਾ। ਹਾਂ, ਲਿੰਕ ਇਹਦਾ।
ਹੈਗੇ ਆਪਾਂ ਰਾਤ ਰਹਿ ਜੋ ਹੋਟਲ ਨੂੰ ਚੱਲੋਗੇ, 24 ਘੰਟੇ ਚੱਲਦੇ ਸੀਗੇ।
ਹਾਂ,
ਟਰੈਵਲ ਵਲੌਗ ਆਇਆ ਕਰਨਗੇ ਆਪਣੇ ਸਾਰੇ।
ਡੇਲੀ ਬਲੌਗ ਆਇਆ ਕਰੂ ਬਾਈ।
ਉਹ ਭੈਣ ਦਾ ਰੂਮ ਖੁੱਲਾ ਬੜਾ ਰਿਹਾ
ਲੋੜਾ ਆਡੀਅੰਸ ਨੂੰ ਦੱਸ ਮਹਾ ਅਫੀਸ਼ੀਅਲ ਨਾਥ ਪੇਜ ਤੇ ਸਾਡਾ ਉਹ ਅਕਾਊਂਟ ਆ
ਉਹ ਫਿਰ ਐ ਵੱਧ
ਹਾਂ, ਫੋਲੋ ਕਰੋ, ਸ਼ੇਅਰ ਕਰੋ।
ਵੀ ਹੁਣ ਉਹ ਤੇ ਆਪਾਂ ਪਾਵਾਂਗੇ, ਸ਼ੇਅਰ ਕਰੋ ਨਾਲੇ ਤਾਂ ਉਹਨੂੰ, ਨਾਲੇ ਆ ਇਹਦਾ ਚੈਨਲ ਦਾ ਨਾਮ ਕੀ ਰੱਖਾਂਗੇ ਆਪਾਂ?
ਚੈਨਲ ਦਾ ਟਾਈਮ ਰੱਖਾਂਗੇ ਅੱਥਰੀ ਮੜੀਰ।
ਅਥਰੀ ਮੰਡੀਰ। ਅੱਛਾ, ਆ ਕਹਿੰਦਾ ਲੋੜ, ਕਹਿੰਦਾ ਅਥਰੀ ਮੰਡੀਰ ਰੱਖਾਂਗੇ ਇਹਦਾ ਨਾਮ।
ਉਹ ਦੇਖੋ ਤੰਨੇ ਤੰਨੇ ਬੰਦੇ ਕੁਝ ਨੋਟਿਸ ਕੀਤਾ
ਹੈ ਕੀ ਹੋ ਗਿਆ?
ਤੰਨੇ ਤੋਂ 5 ਤੰਨੇ ਤੋਂ 5 ਉਹ ਮਾਂ ਬੰਦੇ ਪੂਰੇ ਆ।
ਬਿਰਤੀ ਲੱਗੀ, ਬਿਰਤੀ ਲੱਗੀ।
ਉਹ ਤੰਨੇ ਬੰਦੇ ਦੇਖੋ ਕੁਝ ਨੋਟਿਸ ਕੀਤਾ ਆ,
ਹਾਂ,
ਉਹ ਚਰਨੀ ਕਿਵੇਂ ਲਾਉਂਦਾ ਚਰਨੀ ਦਾ ਚਰਨੀ ਵੀ ਹੋਈ ਆ।
ਕੁਝ ਨੋਟਿਸ ਕੀਤਾ ਦੇਖੋ। ਤੈਨੂੰ ਪਹਿਲਾਂ ਨੇ ਕਲਿੱਪ ਦੇ ਦਿੱਤਾ
ਉਹ ਦੇਖੋ ਇੱਕ ਜਿਹੜਾ ਵਿਚਾਲੇ ਆ ਉਹ ਫੋਕਰਾ ਗਾ, ਉਹਨੂੰ ਪਤੀ ਆ।
ਉਹ ਚਰਨੀ ਲੋਰ ਦੇਖੀ ਕਿੱਟਰ ਗਿਆ।
ਹਾਂ, ਇਹ ਯਾਰ ਕਿੱਥੇ ਜੋ ਕਿੱਥੇ ਨੇ ਇਹ ਰਹਿਣ ਦੇ ਜੋਗ ਨੇ ਇਹ।
ਸਾਰੇ ਦੇ ਪਏ ਹੁੰਦੇ ਆ ਨਾ।
ਹਾਂ, ਉਹ ਕੀ ਆ ਉਹ ਦੇਖੋ
ਤੂੰ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਮੈਂ ਆਇਆ ਇਹਨਾਂ ਨੂੰ।
ਅਰੇ ਗਾਉਂ ਵਾਲੇ ਬਾਬਾ ਜੀ ਨੇ, ਗਾਉਂ ਵਾਲੇ ਬਾਬਾ ਜੀ
ਮੈਂ ਉਰੇ ਨੇ
ਉਹ ਗੱਡੀ ਆਪਣੀ ਪਾਰਕਿੰਗ ਚ ਲਾ ਕੇ
ਗੱਡੀ ਆ ਉਰੇ ਕਿਨੇ ਖੜਾਈ ਆ ਪਹਿਲਾਂ ਤਾਂ ਮੈਨੂੰ ਐ ਦੱਸੋ।
ਆਪਦਾ ਵੀ ਲੱਗ ਰਿਹਾ ਵਿੱਚ ਬਈ।
ਇਹਨੂੰ ਸਾਈਡ ਤੇ ਲਵਾਓ ਮੁੰਡਿਓ, ਸਾਈਡ ਤੇ ਲਵਾਓ।
ਉਧਰ ਖੜਾ ਕੇ ਆਇਆ ਕਰੋ ਨੀਚੇ, ਉਧਰ ਖੜਾ ਨੀਚੇ ਦਾ ਯਾਰ। ਪੀ ਤਾਂ ਗੱਲ ਮਾੜੀ ਆ ਤੇਰੀ ਇਹ।
ਡਰਾਈਵਰ ਨੂੰ ਫੋਨ ਕਰ।
ਪੀ ਤਾਂ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਓਏ ਹੋਟਲ ਨੂੰ ਕਹਿੰਦੇ ਮੈਂ ਹੋਟਲ ਨੂੰ ਕਹਿੰਦੇ ਮੈਂ ਪਾਰਕ ਕਰਤੀ ਉਹਨੇ।
ਜਾ ਤੇਰਾ ਡਰਾਈਵਰ ਮਾੜਾ ਫਰਾ, ਜਾ ਤੇਰਾ ਡਰਾਈਵਰ ਮਾੜਾ।
ਹੋਰ ਡਰਾਈਵਰ ਮਾੜਾ। ਪਹਿਲਾਂ ਪੱਕਾ ਕੱਲ ਕਿੱਥੇ ਰਹੇ ਸੀਗੇ? ਕੱਲ ਦੀ ਰਾਤ ਕਿੱਥੇ ਲਾਈ ਆ? ਇੱਧਰ ਦੀ। ਫਿਰ ਹੁਣ ਆਪਾਂ ਨੇ ਬਦਲ ਲਾ ਹਨਾ, ਫਾਇਦਾ ਕੀ ਆ?
ਉਹ ਜਦ ਥੋੜਾ ਜਿਹਾ ਜਿੱਤਿਆ ਨਹੀਂ, ਉਹ ਤਾਂ ਹੈਗਾ ਸੀ 7000 ਦਾ ਰੂਮ ਆ, ਉਹ 7000 ਦਾ ਰੂਮ ਸੀਗਾ ਦੇਖੋ।
ਬ੍ਰਾਂਡਡ ਜਚਿਆ ਨਹੀਂ ਨਾ, ਲੈਵਲ ਉਹ ਲੈਵਲ ਨਹੀਂ ਨਾ ਆਪਣੇ। ਹਾਂ ਹੈ
ਇਹ ਹੈਗਾ ਹੁਣ 31,000 ਦਾ।
ਇਹ
ਹਾਂ, ਕਿੰਨਾ 11 7 ਤੇ ਗਿਆ 31, ਇਹ ਆਪਾਂ ਲਾ ਦੇ ਤੇ 24,000 ਰੁਪਏ ਵੱਧ ਜਿਹੜੇ ਚ ਹੁਣ ਰਹੇ ਆ ਇੱਕ ਰਾਤ ਦਾ।
ਹਾਂ, ਫਿਰ ਲੈਵਲ ਦਾ ਨਹੀਂ ਤੇ ਨਾ ਆਪਣੇ ਦਾ ਲੈਵਲ ਨਾ ਹੋਵੇ ਫਿਰ ਕਹੀਏ।
ਆਹ ਲੋਡ ਹੋ ਰਹੀ ਕਹਿੰਦੇ ਅਸੀਂ ਪੈਣਾ ਨਹੀਂ ਹੁੰਦਾ
ਲੈਵਲ ਸਭ ਕੇ ਨਿਕਲेंगे।
ਲੋਡ ਕਹਿੰਦਾ ਅਸਲ ਦੀ ਤਾਂ ਲੋਡ ਦੀ ਡਿਮਾਂਡ ਸੀ।
ਡਿਮਾਂਡ ਦੀ ਵੀ ਮੈਂ ਪੋਲੇ ਗੱਦਿਆਂ ਦੇ ਪੈਣਾ, ਸਪਰਿੰਗਾਂ ਵਾਲੇ ਗੱਦਿਆਂ ਦੇ।
ਕਹਿੰਦਾ ਫਿਰ ਮੈਂ ਤਾਂ ਹਾਂ, ਕਹਿੰਦਾ ਯਾਰ ਉਹਨੇ ਯਾਰ ਗੱਲ ਪਤਾ ਕੀ ਹੋਈ ਅੱਜ, ਉਹਨੇ ਏਸੀ ਕਰਤਾ ਆਪਣਾ ਬੰਦ 9 ਵਜੇ।
ਬੰਦ ਰਾਤ 10 ਵਜੇ।
ਉਹ ਕਹਿੰਦਾ ਬਈ ਰਾਤ ਰਾਤ ਨੂੰ ਆ, ਫਿਰ ਅਸੀਂ ਨੇ ਉਹਦੀ ਚੇਂਜ ਕਰਤਾ
ਆਪਣੀ ਰਾਤ ਵੀ ਫਾਈਟ ਹੋ ਗਈ ਸੀ ਉਹਦੇ ਨਾਲ
ਇੱਕ ਬਾਈ ਸਪਰਿੰਗ ਵਾਲੇ
ਫਾਈਟ।
ਵੀ
ਗੱਦੇ ਭਾਲਦਾ ਸੀ ਇਹ।
ਹਾਂ,
1200 ਰੁਪਈਆ ਮੋੜ ਸਾਡਾ। ਉਹ ਕਹਿੰਦਾ ਬਈ ਮੋੜਨਾ ਮੋੜਨਾ।
ਮਾ ਫਿਰ ਅਸੀਂ ਨੇ
ਫਿਰ ਆਪਣੇ ਰੂਮ ਤੇ
1200 ਰੁਪਇਆ ਉਹੀ ਗੱਲ ਕਰਤੀ ਨਾ।
1200 ਹੀ ਛੱਡਤਾ, ਛੱਡਤਾ 1200 ਉੱਥੇ ਹੀ ਛੱਡਤਾ, ਦੱਬਤਾ।
ਕੱਟ ਦੇ ਵੀਡੀਓ, ਕੱਟ ਦੇ ਤਾਂ ਪੱਠੀ ਬੋਲੇ ਕੱਟੇ।
ਨਹੀਂ ਨਹੀਂ, ਆਏ ਕੀ ਹੁੰਦਾ ਫਿਰ, ਕੀ ਹੁੰਦਾ ਐ ਤਾਂ ਫਿਰ ਹੁਣ ਨਵਾਂ ਨਵਾਂ ਵਲੌਗ ਆ, ਗਾਲਾਂ ਖਾ ਲਾਂਗੇ, ਚੱਲ ਪੂ।
ਕਮੈਂਟਾਂ 'ਚ ਗਾਲਾਂ ਨਾ ਕੱਢੋ ਸਾਨੂੰ।
ਤੂੰ ਕੀ ਲੈ ਓਏ
ਅਸੀਂ ਗਿਆ ਮਿਲਿਆ ਨਹੀਂ
ਇਧਰ? ਇਹ ਕੀ ਕਰਨ ਗਿਆ ਦੀ, ਕੀ ਲੈਣ ਗਿਆ ਦੀ?
ਵੇਰਕਾ ਠੰਡੀ ਲੱਸੀ ਲੈਣ ਗਈ ਸੀ।
ਓਏ ਇਹ ਚੀਜ਼ ਨਾ ਬੋਲੇ।
ਵੇਰਕਾ ਦੀ ਠੰਡੀ ਲੱਸੀ ਉਰੇ।
ਨਹੀਂ ਨਹੀਂ,
ਕਿਵੇਂ
ਚੀਜ਼ ਨਾ ਬੋਲੇ ਮਾਫੀ।
ਹਾਂ, ਮਾਫੀ ਵਾਲੀ ਕਿਤੇ ਪਹਿਲੀਆਂ ਚ ਹੀ ਪਾਉਣੀ ਪੈ ਜੇ ਵੀ ਬਈ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਪਾਉਂਦੇ।
ਓਏ ਓਏ ਖੜਾ ਹੁੰਦਾ ਨਾ ਕੁਝ ਸਿੰਘ ਜੀ।
ਨਹੀਂ ਚੱਲੂ ਇਹ ਤਾਂ ਫਿਰ ਅੱਧਾ ਘੰਟਾ ਹਲੇ।
ਘੰਟੇ ਘੰਟੇ ਦੇ ਬਲੌਗ ਆ ਗਿਆ।
ਘੰਟੇ ਘੰਟੇ ਦੇ ਆਇਆ ਕਰਨਗੇ, ਮਾੜਾ ਦਾ ਬਲੌਗ ਹੀ ਨਹੀਂ ਹੋਣਾ।
ਬੋਰ ਨਹੀਂ ਹੋਣ ਦਿੰਦੇ ਤੁਹਾਨੂੰ ਅਸੀਂ।
ਆ ਦੇਖੋ, ਆਹ ਤਾਂ ਬੰਦੇ ਨੇ ਫੀਲਿੰਗ ਵੱਡੀ ਚੱਕ ਲਈ ਦੀ ਆ ਇੱਥੇ ਲੈਣ ਨੂੰ ਸੀਗਾ।
ਆਹਾ ਹੀ ਕੁਝ ਸਿੰਘ ਭੋਪਾਲ ਕਲਾ ਦਾ ਹੈ।
ਭੋਪਾਲ ਕਲਾਂ ਤੋਂ ਆਈ ਆ ਮੇਰਾ ਕੂਚੂ ਖੁਸ਼ ਆ, ਉਹ ਬੰਦਾ ਖੁਸ਼ ਰਹਿੰਦਾ। ਆਹ ਗੋਲੀ ਕਿਉਂ
ਕੋਲ ਕੇ ਚਮਚੇ ਜਾਏ ਜਮਾ ਕੋਰ ਕੇ ਲੰਘਦੀ ਨਹੀਂ ਹੈਗੀ ਐ।
ਨਸ਼ਾ ਵੱਧ ਕਰਦੀ ਆ।
ਆ ਦੇਖਿਓ, ਹੁਣ ਪਹਿਲੀ ਵਾਰ ਕਹਿੰਦਾ ਗੋਲੀ ਖਾ ਰਿਹਾ ਬੁਖਾਰ ਦੀ ਤੇ ਜ਼ੁਕਾਮ ਦੀਆਂ ਨੇ।
ਪੈਪ ਛੋਟੀ ਹੈ, ਫੂਡ ਪੈਪ ਛੋਟੀ ਹੈ ਇਹਦੇ।
ਭੇਜ ਦਨੀ ਯਾਰ ਵੀ ਪਾਣੀ ਕਿਵੇਂ ਪੀਵਾਂ।
ਉਹ ਲੈਤੀ ਨਹੀਂ ਆਂਦੀ ਹੈ।
ਬਾਹਰ ਮੈਂ ਆਪੀ ਲਿਆਉਂਗਾ, ਕੋਈ ਚੱਕਰ ਨਹੀਂ, ਮੈਂ ਆਪੀ ਲਿਆਉਂਗਾ। ਤੁਸੀਂ
ਨਹੀਂ ਸਾਨੂੰ
ਨਾ ਨਾ, ਇਹ ਦਵਾ ਕੇ ਲਿਆਵਾਂਗੇ।
ਚਲੋ ਆ ਜੇਬ 'ਚ ਪਾ ਦਿਓ,
ਤੇਰੀ ਸੋਚ ਆ ਨਾ ਲੈ ਬਾਈ।
ਹਾਂ, ਜੇ ਕੱਲ ਕੋਈ ਚੱਕ ਕੇ ਲੈ ਗਿਆ, ਇਹਨੂੰ ਘਰੇ ਕੀ ਜਵਾਬ ਦੇਵਾਂਗੇ?
ਵੱਧ ਡੋਜ਼ ਲਵੇ ਹੁਣ, ਵੱਧ ਡੋਜ਼ ਹੈਗੀ।
ਰੁਮਾਲ ਕੱਢਣ ਲੱਗੇ ਦੇਖੀ। ਕੱਲਾ ਕੱਲਾ ਮੁੰਡਾ।
ਨਹੀਂ ਮੈਂ ਤਾਂ ਹੁਣੀ ਲੈ ਕੇ ਆਉਂਗਾ, ਇਹਨੂੰ ਜਾਣ ਦੇ।
ਨਾ ਲੈ ਲਾ, ਖਾਲਾ ਯਾਰ।
ਉਹ ਪਾਇਆ ਕੱਪੜਾ ਬਾਈ ਨੂੰ ਪਾਣੀ ਪਿਆ ਦੇ।
ਨਹੀਂ ਆਂਦੀ ਸੱਚੀ, ਉਹ ਪਾਣੀ
ਖੜੇ ਰਹਾਂਗੇ ਹੱਥ ਤੱਕ।
ਸਿੰਘ ਭਿੜੇ ਰਹਿਣਗੇ।
ਆਹ ਦੇਖੋ ਮੁੰਡਾ ਜੱਜਦਾ ਤਾਂ ਹਾਲ ਹੈ।
ਮੂੰਹ ਦੇ ਕਿਵੇਂ ਕਰਿਆ।
ਨਹੀਂ, ਉਹ ਭੁੱਖ ਲੱਗ ਰਹੀ ਆ, ਖੋਹ ਪੈ ਰਹੀ ਆ ਨਾ ਹਨਾ,
ਜਮਾ ਡੋਰ ਬੱਲ ਵਰਗਾ ਮੂੰਹ ਆ ਤੇਰਾ। ਸ਼ਰਮੀ ਦੇ ਮਾਰੇ ਬੋਲਦੇ ਨਹੀਂ ਮੁੰਡੇ।
ਬਸਰਮੀ ਦੇ ਮਾਰੇ
ਉਹ ਸੋਹਣਾ ਮੁੰਡਾ ਦੇਖ ਰਹੇ ਹੋ, ਸੋਹਣਾ ਮੁੰਡਾ ਦੇਖ ਰਹੇ ਹੋ।
ਹੈ। ਨੱਕ ਵੱਡਾ ਬਸ।
ਫੜਾ ਫੜਾ ਫੜਾ।
ਖਾ ਲਿਆ ਬਾਈ ਉਹਨੇ ਤਾਂ ਖਾ ਲਿਆ, ਉਹਦਾ ਤੇਰੇ ਨਾਲ ਗੁੱਡ ਬੋਏ ਆ।
ਦੁਆ ਉਹ ਇਹਦਾ ਹਿੱਸਾ ਕਰਤਾ
ਭਾਈ ਲੋੜ
ਫੁੱਦੂ ਆ। ਸਟਿੰਗ ਵੀ ਸਟਿੰਗ ਸਟਿੰਗ
ਬਾਈ, ਓਏ ਖਾਣੇ ਨਹੀਂ ਹੈਗਾ, ਹਿੱਸਾ ਕਰ ਦੇਣਾ ਇਹਦਾ।
ਇਹਦੇ ਮੂੰਹ ਤੇ ਕਸਾਇਆਗਾ।
ਆ ਬਾਈ, ਹੁਣ ਤੋਂ ਇਹਦਾ ਬਾਂਸ ਕੱਢ ਦੋ ਇਹਦੀ।
ਓਏ ਇਹਦਾ
ਇਹਦੀ ਰੋਟੀ ਅੱਜ ਹੈ ਨਹੀਂ ਬਈ ਸਾਡੇ ਕਨੀ।
ਹਾਂ,
ਕੇਲਾ ਦੇ ਮੂੰਹ ਤੇ ਕਸਾ ਤਾਂ ਦਿੱਤਾ।
ਆ ਕੀ ਹੋਵੇ? ਅੱਛਾ, ਮਛਲੀ ਖਾਏਗਾ? ਮਛਲੀ ਹਾਂ, ਮਛਲੀ
ਉਹ ਟੈਂਕੀ ਪੀ ਵੀ ਚੱਲਦਾ ਓਏ।
ਆ। ਕੁੱਤਾ ਭੌਂਕਣ ਲੱਗ ਗਏ।
ਤੇਜ਼ ਕਰਦੇ ਨੇ ਜੋ ਨਹੀਂ ਹੈ। ਸਵਾਗਤ ਕਰਦੇ ਨੇ ਭੈਣ ਦੇ।
Hello dear,
ਕਿਵੇਂ ਏ
hello dear.
ਆ ਲੋੜ ਨੂੰ ਚੱਕ।
ਆ ਗਿਆ ਲੋੜ। ਕੁੱਤੇ ਪੈ ਗਏ ਮਗਰ। ਅਰੇ ਆ ਗਿਆ। ਬਾਬੇ, ਹੁਣ ਆਪਾਂ ਜਾਂਦੇ ਆ ਬੱਸ ਸਟੈਂਡ। ਚੱਕਿਆ ਗਿਆ ਆ। ਗਾਣਾ ਬੰਦ ਕਰ ਓਏ, ਬੰਦ ਕਰੀ ਉਥੋਂ। ਆਪ ਗਾਈਸ ਵੀਰੇ, ਆ ਬੰਦੇ ਦਾ ਫੋਨ ਚੱਕਿਆ ਗਿਆ। ਕੀ ਹੋ ਗਿਆ? ਕਿਉਂ, ਕੌਣ ਲੈ ਗਿਆ
ਭਾਈ? ਪਹਿਲਾਂ ਤਾਂ ਸਰਹੰਦ ਵੀ ਚੱਕਿਆ ਗਿਆ ਸੀ।
ਇਹਦਾ? ਕੀ ਹੋ ਗਿਆ? ਬਾਡੀ ਦੀ ਉਹ ਆ ਬੰਦੇ ਦਾ ਯਾਰ ਫੋਨ ਚੱਕਿਆ ਗਿਆ। ਲੌਸਮੈਂਟ ਕਰਾ ਕੇ ਆਓ ਓਏ, ਬਗਤਾ ਚੱਲਿਓ। ਆ ਬੰਦੇ ਦੇ ਲੌਸਮੈਂਟ ਕਰਾ ਕੇ ਫੋਨ ਦਬਾਓ ਯਾਰ।
ਕਹਿੰਦੀ ਇਹ ਪੈਸੇ ਦੱਸ।
ਪੈਸੇ ਦੱਸ ਬਾਈ ਕੀ ਪੈਸੇ
ਤੈਨੂੰ ਓਏ।
ਹਾਂ ਨਾ ਜੇ ਮੋੜ ਕੇ
ਮੈਂ ਸੌਖੀ ਵੱਸਦੀ ਆ। ਵਲੌਗ ਚ ਕੰਮ ਆ ਦੇਖੋ ਗੋਡੇ ਬਾਰੇ।
ਸਤਿ ਸ੍ਰੀ ਅਕਾਲ।
1, 2, 3, 4, 5, 6, 7, 8, 9, 10, 11ਵਾਂ ਬਾਈ ਮੈਂ। ਗੁੱਡ ਬॉय ਆ ਬੈਠੀ ਆ ਹਮਾਰੀ। ਕਿੰਨੇ ਚ 100 ਚ ਮਾਰਿਆ ਠੇਕਾ ਲੋੜਾ? ਕੀ ਕਹਿੰਦਾ ਬਾਈ?
ਬਾਈ ਕਹਿੰਦਾ ਬਹਿ ਜਾਊਗਾ ਮਾਤਾ ਰੁਕ ਜਾਊਗਾ।
ਆਪਦੀ ਕਿੱਟ ਦਾ ਧਿਆਨ ਰੱਖਿਓ ਜੀ ਲਵੇ ਤਾਹਾਂ ਕਿੱਟ ਧਰੀਆਂ ਨੇ।
ਦੋ ਬੰਦੇ ਹੋਰ ਭੇਜੋ ਜੀ।
ਹਾਂ, ਖੁਸ਼ ਆ?
ਮੈਂ ਇਹੀ ਚੀਜ਼ਾਂ ਦੇ ਆ ਰੇਲ ਗੱਡੀ ਮੁੱਦੀ ਵੱਜਦੀ ਅਸੀਂ ਤਾਂ ਭਾਈ ਐਂ ਗਏ ਨੇ ਹੁਣ।
ਕੀ ਕਹਿਣਾ ਤੂੰ?
ਜਾਂਦੇ ਹੋਏ ਰੇਲ ਗੱਡੀ ਮੁੱਦੀ ਵੱਜ ਜੇ।
ਕਾਰਨ?
ਬਸ ਨਜ਼ਾਰਾ ਵਾਲਾ।
ਗੱਲਾਂ ਮੇਰੀਆਂ ਲੱਤਾਂ ਟੁੱਟਣ ਗੱਲੀਆਂ।
ਤੇਰੇ ਲੱਤਾਂ ਟੁੱਟਣਾ?
ਹਾਂ, ਗੱਲੀਆਂ।
ਕਿਉਂ?
ਜਾਂ ਬਾਹਾਂ ਨਿਕਲ ਜਾਣ।
ਕਿਉਂ?
ਵੱਜਦੀ ਤੋਂ।
ਸਾਡਾ ਤਾਂ
ਫਿਰ ਉਹੀ ਨਾ ਫਾਨਾ ਲੈਤਾ ਜਾਂਦਾ ਇੱਥੇ ਕਿਸੇ ਨਾਲ।
ਨਾ ਨਾ।
ਆਪੇ ਜੰਮ ਦੂ ਕੋਈ।
ਸਾਡਾ ਤਾਂ ਹੀ ਕੰਮ ਨਿਬੜ ਜੇ ਜਮਾ, ਬਿਲਟੀ ਕੱਟੀ ਜਾਵੇ।
ਰੁਪਿਆ ਬਈ ਇਹ 15 1500 ਲਿਆਈ ਸੀ, ਸਾਰਾ ਲੱਗ ਗਿਆ। ਹੁਣ ਤਾਂ ਰੋਂਦੇ ਨੇ।
ਤਾਂ ਰੋਂਦੇ ਆ ਬਾਈ।
ਤਾਂ ਰੋਂਦੇ ਨੇ ਇਹ ਬਾਈ ਗੱਲਾਂ। ਹਾਂ, ਸਾਹਬ ਦੇਣਾ ਔਖਾ।
ਨਾ ਨਾ ਜੀ, ਜਮਾ ਹੀ ਜਮਾ।
ਹਾਂ, ਕਮੇਟੀ ਚੱਕ ਕੇ ਭੱਜੇ ਦੀ ਇਹ, ਹੁਣ ਪਿੰਡ ਜਾ ਕੇ ਗਾਹਾਂ ਲੱਤਾਂ ਤੋੜਨਗੇ।
ਅਸੀਂ ਗੱਲ
950 ਦਾ ਸਿਲੰਡਰ ਵੇਚਿਆਗਾ।
ਤੈਂ ਬਾਕੀ ਉਰਾਂ ਪਰਾਂ ਤੋਂ ਕਰ ਲੈ।
ਬਾਕੀ ਉਰਾਂ ਪਰਾਂ ਕਰ ਲੈ।
ਹੁਣ ਬਾਈ ਘਰੇ
600 ਰੁਪਿਆ ਉਰਾਂ ਪਰਾਂ ਤੋਂ ਕਰ ਲੈ ਤੈਂ।
ਆਟ ਵੀ ਫ੍ਰੀ ਤੇ ਜਿਹਨੇ ਨੂੰ ਕਿਹਾ ਬਾਈ ਨੂੰ ਵੀ ਤੈਨੂੰ ਰਹੂੰ ਮੈਂ 2 ਘੰਟੇ।
ਅੱਛਾ।
ਹੁਣ ਜਾਣਾ ਘਰੇ ਔਖਾ ਗਾ ਜੀ, ਇਸੇ ਕਰਕੇ ਅਸੀਂ ਕਹਿੰਦੇ ਆ ਵੀ ਰਾਹ 'ਚ ਹੀ ਸਤਿਗੁਰ ਜੀ।
ਆ ਲੈ ਸਿਲੰਡਰ ਦਾ ਕੀ ਆ ਦੇਖੋ ਮੋਟਾ ਕਹਿੰਦਾ ਤਾਂ ਫੇਰ ਵੀ ਆਜੂ।
ਆ ਚਲਾਉਂਦਾ ਜੀ ਮੋਟਾ ਜਿਹਾ।
ਮੋਟਾ ਚਲਾਉਂਦਾ ਜੀ, ਜਾਨ ਮੁੱਠੀ ਚ ਆ। ਉਹ ਭਾਈ ਦੇਖੋ ਕਿੱਥੇ ਬੈਠਾ ਦੀ ਨਾ ਤੁਹਾਨੂੰ, ਇਹਦੇ ਓਲੇ ਭਾਈ ਹੈਗਾ। ਆ ਦੇਖੋ, ਆ ਦੇਖੋ, ਇਹਦੇ ਓਲੇ ਆ ਬਾਈ।
ਬਾਹਰ ਕੱਢ ਲੈ।
ਆਏ ਚਲਾਉਂਦਾ ਨਾਲੇ ਪੂਰਾ ਔਖਾ ਹੋ ਗਿਆ।
ਕੈਂਚੀ ਚਲਾਉਣਾ, ਕੈਂਚੀ।
ਕੈਂਚੀ ਚਲਾਉਂਦਾ ਲਿਫਟ ਤੇ ਹੈ। ਲੋੜ ਚੱਕ ਘਰ ਹੈ। ਆ ਕੀ ਹੋ ਗਿਆ ਦੀ? ਡਰ ਗਿਆ ਦੀ ਉਹ ਲੋੜ
ਪੌੜੀਆਂ ਦੇਖ ਕੇ।
ਹੈ ਲੋੜ ਡਰ ਗਿਆ ਦੀ ਵੀ ਤਾਂ ਮੈਂ ਰਹਿ ਗਿਆ ਬਾਈ ਦੁਬਾਰੇ ਬਾਈ। ਉਹ ਦੇਖੋ ਜੋਗ ਨਹੀਂ ਹੈਗਾ ਦੇਸ ਉਹਨਾਂ ਦੇ। ਦੇਖ ਦੇਖ।
ਆਪਾਂ ਵੀ ਜਾਓ ਇੱਕ ਰੰਗੀ ਕਰਾ।
ਐ ਛੱਡੋ ਖੜਾ ਯਾਰ, ਕੀ ਕਰੋਗੇ ਹੈ? ਲੈ ਆ ਹੱਲਿਆ ਹੋਇਆ ਮੁਲਕ ਪੰਜਾਬ। ਬੰਦੇ ਦੇਖੋ ਆ ਮੋਟੇ, ਲਿਫਟ ਨਾ ਖੜਾ ਦੀ ਤੂੰ ਹੈ ਕਿਤੇ ਲੋਡ ਲੈ ਜੇ। ਦੇਖ। ਕੀ ਕਹੇਗਾ ਲੋਡ?
ਇੱਕ ਨੰਬਰ ਜਮਾ ਚੰਡੀਗੜ੍ਹ ਦੀ ਫੀਲਿੰਗ ਆ ਰਹੀ ਹੈ ਅਲਾਂਟੇ।
ਅਲਾਂਟੇ ਵਾਲੀ।
ਓਏ ਇੱਕ ਕਿਹੜਾ ਫੇਰ ਲਾ ਬਸ ਜਾਂਦੇ ਟ੍ਰੇਨ ਥੱਲੇ ਆ ਲੱਗੀ ਪਈ ਆ ਟ੍ਰੇਨ ਆਪਣੀ।
ਨੀਂਦ ਆਉਂਦੀ।
ਕੱਢ ਬਾਈ।
1, 2, 3, 4, 5।